ਸੀ ਤੋਂ ਕਿ ਜੇ ਇੱਕ ਕਿਸੇ ਜੋ ਕੇ ਹੋ ਜਾਂਦਾ ਹੈ ਜੀ ਬਰਤੀਕਤ ਮਾ ਉਹਦੀ ਬਦਲਤੀ ਸੀ ਔਰ ਹੋ ਗਈ ਹੈ ਪਰ ਉਸ ਦਾ ਵੀ ਕੋਈ ਸਰਕਾਰ ਦੇ ਉੱਤੇ ਅਸਰ ਨਹੀਂ ਹੋ ਸਕਦਾ ਸਾਰਾ ਗਾਰੇ ਜਾਰੀ ਲੱਗਦਾ ਹੈ ਕਿ ਜੇਲਾਂ ਦੇ ਉੱਤੇ ਡਿਪੈਂਡ ਹੋ ਗਿਆ ਸਰਕਾਰ ਵੀ ਰਲੀ ਨਜ਼ਰ ਆਉਂਦੀ ਐ ਸਰਕਾਰ ਨੇ ਤਾਂ ਐਤਨਾ ਮੇਰੀ ਕੁਡੀ ਦੀ ਦੁਸ਼ਮਣੀ ਨਹੀਂ ਇਹਨਾਂ ਨੂੰ ਪਹਿਲੇ ਪੈਸੇ ਤੋਂ ਵਾਲੇ ਤਾਂ ਸਾਫ਼ ਨਹੀਂ ਹੋਣੇ ਇਹ ਆਪੋ ਆਪ ਦਾ ਮਾਨ ਜਿਹੜੇ ਆਪ ਨੇ ਲੰਘਾ ਤਾ ਖੰਡੇ ਦੀ ਵਾਲੋ ਵੀ ਉਹਨਾਂ ਦੇ ਹੱਥ ਦੇ ਦਿੱਤਾ ਤਾਂ ਕਰਕੇ ਮੈਨੂੰ ਸਰਕਾਰ ਦਾ ਨਾਮ ਲੈਣਾ ਪੈਂਦਾ ਅਗਰ ਨਹੀਂ ਆਪਣਾ ਸਰਕਾਰ ਦਾ ਕੋਈ ਅਸਿਕਵਾਰੀ ਸੀ ਜਿਹੜੀ ਬਣਦੀ ਜ਼ਿੰਮੇਵਾਰੀ ਐ ਜਦੋਂ ਉਹ ਤੋਂ ਵੀ ਭੱਜ ਜਾਂਦੇ ਐ ਫਿਰ ਸਰਕਾਰ ਬਾਰੇ ਬੋਲਣਾ ਪੈਂਦਾ ਤੁਸੀਂ ਦੇਖਿਆ ਹੋਣਾ ਪਿਛਲੇ ਹਫਤੇ ਦੀਆਂ ਗਤੀਵਿਧੀਆਂ ਮਾਨਯੋਗ ਹਾਈ ਕੋਰਟ ਦੀ ਇਹ ਕਿਤੇ ਮਾਨਯੋਗ ਅਦਾਲਤ ਨਾ ਇਹਨਾਂ ਦੇ ਸਤਰ ਪਹੁੰਦੀ ਤਾਂ ਮੈਂ ਆਪਾਂ ਨੂੰ ਵੀ ਇੱਕ ਰੋਲ ਹੀ ਦੇਣਾ ਸੀ ਬਿਲਕੁਲ ਦੋ ਵਾਰ ਹਾਈ ਕੋਰਟ ਨੇ ਸਖੋਟੋ ਐਕਸ਼ਨ ਲੈ ਲਿਆ ਪਹਿਲੀ ਵਾਰ ਲਿਆ ਇਹਨਾਂ ਨੇ ਕਮੇਟੀ ਬਣਾਈ ਕਿ ਜਾਂਚ ਕਰਦੇ ਆ ਜੀ ਵੀਡੀਓ ਬਣੀ ਕਿੱਥੇ ਆ 8 ਮਹੀਨੇ ਸੌਂ ਹੀ ਗਏ ਬਣਾ ਕੇ ਕਮੇਟੀ ਕਿਉਂਕਿ ਰਿਪੋਰਟ ਦੇਣੀ ਨਹੀਂ ਐ ਉਹ ਫੈਲਾਂ ਦੇ ਅੰਦਰ ਹੀ ਦਬ ਜਾਣੀ ਸੀ ਸਾਰੀ ਦੁਬਾਰਾ ਫਿਰ ਜੱਜ ਸਾਹਿਬ ਨੇ ਧਿਆਨ ਚਾਹੀ ਗੱਲ ਵੀ ਇਹ ਕਿ ਜੇਲ੍ਹਾਂ ਦੇ ਵਿੱਚ ਫੋਨਾਂ ਦੀ ਵਰਤੋਂ ਦੇ ਉੱਤੇ ਗੱਲ ਹੋਈ ਐ ਤਾਂ ਇੱਕ ਕਮੇਟੀ ਪਹਿਲਾਂ ਵੀ ਬਣੀ ਸੀ ਉਹਦੇ ਉੱਤੇ ਦੁਬਾਰਾ ਫਿਰ ਗੌਰ ਕੀਤੀ ਸਰਕਾਰ ਨੂੰ ਮਾਨਯੋਗ ਅਦਾਲਤ ਨੇ ਜਗਾਇਆ ਕਿ ਤੁਸੀਂ ਕੋਈ ਕਮੇਟੀ ਬਣਾਈ ਸੀ ਭਾਈ ਉਹਦੀ ਰਿਪੋਰਟ ਨਹੀਂ ਹਲੇ ਤੱਕ ਦਿੱਤੀ ਦੇ ਦਿਓ ਕੌਣ ਝੂਠਾ ਹੈ ਕੌਣ ਸੱਚਾ ਪਤਾ ਲੱਗ ਜੇ ਪਰ ਨਹੀਂ ਦਿੱਤੀ ਹਲੇ ਤੱਕ ਵੀ ਨਹੀਂ ਦਿੱਤੀ باوجود ਕਹਿਣ ਦੇ ਇਹ ਕਹਤਾ ਕਿ ਇੱਕ ਵੀਡੀਓ ਤਾਂ ਰਾਜਸਥਾਨ ਚ ਬਣੀ ਲੱਗਦੀ ਹੈ ਹੋ ਸਕਦੀ ਹੈ ਬਣੀ ਹੋਈ ਕਨਫਰਮ ਨਹੀਂ ਹੈ ਕਿ ਬਣੀ ਹੈ ਜਾ ਫਲਾਣੇ ਅਫਸਰ ਜਾਂ ਫਲਾਣੇ ਕਰਮਚਾਰੀ ਇਹਦੇ ਚ ਜ਼ਿੰਮੇਵਾਰ ਨੇ ਉਹਨੇ ਨਹੀਂ ਹੋ ਸਕਦੀ ਐ ਔਰ ਸਰਕਾਰ ਦੀ ਬੇਇਮਾਨੀ ਦੇਖੋ ਇਹਨਾਂ ਦਾ ਆਈਟੀ ਸੈੱਲ ਦੇਖੋ ਕਿੰਨੀਆਂ ਖੇਡਾਂ ਖੇਡਦਾ ਤੁਹਾਡੇ ਲੋਕਾਂ ਦੇ ਨਾਲ ਤੁਹਾਨੂੰ ਭਲੇਖਾ ਪਾਉਣ ਦੇ ਲਈ ਖਬਰ ਲਾਤੀ ਟ੍ਰਿਬਿਊਨ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਖਬਰ ਚਲਾਤੀ ਵੀ Rajasthan ਚ ਬਣੀ ਇੱਕ ਫਿਲਮ ਤਾਂ ਦੇਖੋ ਜੀ ਸਿੱਧੇ ਜਾਂਚ ਕਰਤੀ ਇੱਕ ਤਾਂ Rajasthan ਚ ਬਣੀ ਲੋਕਾਂ ਦੇ ਵਿੱਚ ਭਲੇਖਾ ਪਾਤਾ ਕਿਛੇ ਲਿਖਦਾ ਸਿੱਟਾ ਮੈਂ ਕਹਿੰਦਾ ਵੀ ਜੇ ਤੁਹਾਡੇ ਕੋਲ ਇੱਕ ਵੀ ਕਾਲਜ ਹੈਗਾ ਵੀ ਸਿੱਟ ਨੇ ਇਹ ਗੱਲ ਲਿਖ ਕੇ ਦਿੱਤੀ ਹੈ ਵੀ Rajasthan ਚ ਬਣੀ ਹੈ ਕਰੋ ਜੰਤਨ ਸਮਝੋ ਕੇਵਲ ਤੇ ਕੇਵਲ ਝੂਠ ਲੋਕਾਂ ਨੂੰ ਐ ਲੱਗੇ ਵੀ ਸਿੱਟ ਨੇ ਕੰਮ ਕਰਤਾ ਇਹਦਾ ਬਲਕੌਰ ਸਿੰਘ ਤਾਂ ਐਵੇਂ ਭਕਾਈ ਬਾਰੀਦਾ ਰੋਜ ਮੈਦ ਪੜ ਕੇ ਇਹਦਾ ਕਰੀ ਇਹਨਾਂ ਤੋਂ ਦੇਤਾ ਵੀ Rajasthan ਚ ਬਣੀ ਹੈ ਇੱਕ ਪਰ ਕੁਛ ਨਹੀਂ ਸਾਰਾ ਝੂਠ ਦਾ ਫਲੰਦਾ ਹੁਣ ਤੁਸੀਂ ਕਹੋਗੇ ਮੈਂ ਉਸ ਵੀਡੀਓ ਦੇ ਅੰਦਰ ਕੀ ਹੈ ਇਹ ਤਾਂ ਕਿਉਂ ਅਸੀਂ 8 ਮਹੀਨਿਆਂ ਦੇ ਵੀਡੀਓ ਵੀਡੀਓ ਕਰੀ ਜਾਂਦੇ ਆ ਜੀਰੋ ਸਾਡੇ ਮੁਲਕ ਦੀਆਂ ਜੇਲਾਂ ਦਾ ਇਹ ਹਾਲ ਹੋ ਗਿਆ ਜੇ ਕਿਸੇ ਨੇ 2 ਨੰਬਰ ਦਾ ਧੰਦਾ ਕਰਨਾ ਕਿਸੇ ਨੇ ਕਤਲ ਫਰੋਤੀਆਂ ਦਾ ਧੰਦਾ ਕਰਨਾ ਨਸ਼ਾ ਵੇਚਣਾ ਤਾਂ ਤੁਹਾਡੇ ਲਈ ਜੇਲ੍ਹ ਤੋਂ ਵੱਧ ਸੇਫ ਜਗਾ ਕਿਤੇ ਨਹੀਂ ਹੁਣ ਤੁਸੀਂ ਕਹੋਗੇ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਮੈਂ ਸਭ ਨੂੰ ਦੱਸਣਾ ਚਾਹੁੰਦਾ ਤੁਸੀਂ ਪਿਛਲੇ ਹਫ਼ਤੇ ਦੀਆਂ ਮਾਨਜੋਗ ਅਦਾਲਤ ਦੀਆਂ ਟਿੱਪਣੀਆਂ ਨੂੰ ਪੜ ਲਓ ਤਾਂ ਫਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਦੋ ਫੌਨਾਂ ਦੇ ਉੱਤੇ 43000 ਕਾਲ ਹੋ ਗਈ ਪਿਛਲੇ 3 ਸਾਲਾਂ ਦੇ ਵਿੱਚ ਪੌਣੇ 2 ਕਰੋੜ ਰੁਪਈਆ ਉਹਨਾਂ ਕੈਦੀਆਂ ਦੇ ਘਰ ਵਾਲੀਆਂ ਦੇ ਖਾਤਿਆਂ ਦੇ ਵਿੱਚ ਲੈਣ-ਦੇਣ ਹੋ ਗਿਆ ਪੌਣੇ 2 ਕਰੋੜ ਰੁਪਈਆ ਖੜੇ ਹੋਊਂਗੇ ਵੱਡੇ-ਵੱਡੇ ਬਿਜ਼ਨਸਮੈਨ ਇੱਥੇ ਕੋਈ 50 ਲੱਖ ਤੋਂ ਵੱਧ ਜਾਂ ਕੁਝ ਟਰਨਓਵਰ ਕਰਕੇ ਦੇਖੋ ਪੌਣੇ 2 ਲੱਖ ਰੁਪਇਆ ਖਾਤੇ ਚ ਐਂਟ ਪੌਣਾ ਐਂਟ ਪੌਣਾ ਕਿੰਨਾ ਔਖਾ ਹੈ 100 ਰੁਪਇਆ ਨਹੀਂ ਲੁਕਦਾ ਅੱਜ ਕੱਲ੍ਹ ਆਨਲਾਈਨ ਜਵਾਨ ਨੇ ਸਰ ਫੇਰ ਵੀ ਕਹਿੰਦੇ ਐ ਕਿ ਜੇਲ੍ਹਾਂ ਦੇ ਵਿੱਚ ਤਾਂ ਫੋਨ ਦੀ ਵਰਤੋਂ ਨਹੀਂ ਹੁੰਦੀ ਉੱਥੇ ਤਾਂ ਜੇਮਰ ਲੱਗਿਆ ਹੋਇਆ ਜੀ ਇੱਕ कैदी ਦੂਜੇ कैदी ਨਾਲ ਗੱਲ ਹੀ ਨਹੀਂ ਕਰ ਸਕਦਾ ਜੀ ਸਭ ਕੁਝ ਫੁੰਦਾ ਹੈ ਜਦੋਂ ਮੇਰੇ ਪੁੱਤ ਨੂੰ ਮਾਰਿਆ ਜਾਂਦਾ ਹੈ ਕਿਦੀ ਆਪ ਦਾ ਫੋਨ ਨਹੀਂ ਰੱਖਦੇ ਕੋਲੇ ਉਹਨਾਂ ਦੇ ਨਾਲ ਇੱਕ ਸਹਾਇਕ ਫੋਨ ਵਾਲਾ ਬੰਦਾ ਰੱਖਿਆ ਜਾਂਦਾ ਹੈ ਇਹ ਇੱਦੇ ਛਾਤਰ ਨੇ ਇਹ ਫੋਨ ਨੂੰ ਉਂਗਲਾਂ ਵੀ ਨਹੀਂ ਫਿੰਗਰਪ੍ਰਿੰਟ ਆ ਜੇ ਉਹ ਟੱਚ ਨਹੀਂ ਕਰਦੇ ਫੋਨ ਨੂੰ ਦੂਜਾ ਬੰਦਾ ਫੜ ਕੇ ਕੰਨਾਂ ਨਾਲ ਲਾਉਂਦਾ ਪੁੱਤ ਨੂੰ ਮਾਰ ਕੇ ਮੁਬਾਰਕਾ ਦਿੰਦਾ ਹੈ ਮੁਬਾਰਕਾ ਭਰਾ ਗਿਆਨੀ ਗੱਡੀ ਚਾੜਤਾ ਉਹ ਤਿਹਾੜ ਜਿਹੇ ਦੇ ਅੰਦਰ ਗੱਲ ਹੋ ਜਾਂਦੀ ਹੈ ਮੈਂ ਥੋੜੇ ਇੰਨੀ ਵੱਡੀ ਭੀੜੋਂ ਮੇਰੀ ਅੱਜ ਸਿਹਤ ਠੀਕ ਨਹੀਂ ਪਰੰਤੂ ਮੈਂ ਥੋੜੀਆਂ ਗੱਲਾਂ ਜ਼ਰੂਰੀ ਨੇ ਕਰਨੀਆਂ ਜਿਹੜੀਆਂ ਮੈਨੂੰ ਰਿਸਕ ਲੈ ਕੇ ਵੀ ਕਰਨੀਆਂ ਪੈਂਦੀਆਂ ਨੇ ਮੈਂ ਮੇਰੇ ਪੁੱਤ ਪੂਰੀ ਰਹਿੰਦਾ ਮੇਰਾ ਜਹਾਨੂ ਚਲਾ ਗਿਆ ਮੈਨੂੰ ਨਹੀਂ ਮਿਲਣਾ ਮੈਂ ਤੁਹਾਨੂੰ ਲੋਕੋਂ ਗੱਲਾਂ ਦੱਸਦਾ ਇਹਨਾਂ ਤੋਂ ਸਿਆਣੇ ਹੋ ਜੋ ਨਹੀਂ ਨੁਕਸਾਨ ਤੁਸੀਂ ਵੀ ਖਾਓਗੇ ਮੈਂ ਖਾ ਲਿਆ ਬੱਚੜੇ ਤੁਸੀਂ ਵੀ ਨਹੀਂ ਇਹ ਲੋਕ ਇਹ ਰਾਜਨੀਤਿਕ ਲੋਕ ਜਿਹੜਾ ਨੂੰ ਤੁਸੀਂ ਚੁਣ ਕੇ ਭੇਜਦੇ ਹੋ ਇਹਨਾਂ ਨੂੰ ਜਵਾਬਦੇਹ ਬਣਾਓ ਉਹਦਾ ਮੀਨਾ ਇਹ ਸਾਨੂੰ ਜੇ ਇੰਦੀਆਂ ਪਟੀਆਂ ਮਹਾਨ ਕੁਰਬਾਨੀਆਂ ਤੋਂ ਵੀ ਅਸੀਂ ਕੁਝ ਨਹੀਂ ਸਿੱਖ ਸਿੱਖਾਂਗੇ ਕਿ ਸਾਡੇ ਪੱਲੇ ਕੁਝ ਨਹੀਂ ਵੀ ਰੋ ਸਾਡਾ ਇਤਿਹਾਸ ਸਾਡੇ ਪੁਰਖੇ ਸਾਨੂੰ ਸੱਚ ਤੇ ਲੜਨਾ ਵੀ ਸਿਖਾਉਂਦੇ ਆ ਪਰ ਹੁਣ ਸਾਡੀ ਨਸਲ ਖੁਸ਼ੀ ਹੋਣ ਲੱਗੀ ਹੁਣ ਤੁਸੀਂ ਕਹੋਗੇ ਜੇਲਾਂ ਦੇ ਵਿੱਚ ਕੀ ਹੈ ਜੇ ਜੇਲਾਂ 'ਚ ਫੋਨ ਚੱਲਣਗੇ ਉੱਥੋਂ ਨਸ਼ੇ ਵਿਕਣਗੇ ਤਾਂ ਸਾਡੀਆਂ 3ਾਂ ਤਲਾਕ ਹੋ ਕੇ ਸਾਡੇ ਗੇੜ ਤੇ ਬੈਠਣਗੀਆਂ ਤੁਹਾਡੀ ਨੂੰ ਧੀ ਸੁਰੱਖਿਅਤ ਨਹੀਂ ਰਹੂਗੀ ਤੁਹਾਡੀਆਂ ਕੁੱਖਾਂ 'ਚ ਪਲਣ ਵਾਲੇ ਬੱਚੇ ਤੁਹਾਡੀ ਨਸਲ ਨਹੀਂ ਹੋਣਗੇ ਇਹਨਾਂ ਚੀਜ਼ਾਂ ਤੇ ਝਾਤ ਮਾਰਿਓ ਇਹ ਕੱਲੇ ਸਿੱਧੂ ਦੀ ਮੌਤ ਦਾ ਸਵਾਲ ਨਹੀਂ ਇਹਦੇ ਤੇ ਸਾਨੂੰ ਇੱਕਦਮ ਇਕੱਠੇ ਹੋਣਾ ਪੈਣਾ ਤੁਹਾਨੂੰ ਆਪ ਵੀ ਸੋਚ ਤੇ ਵਿਚਾਰ ਕਰਨਾ ਪੈਣਾ ਇਹਨਾਂ ਨੇ ਤੁਸੀਂ ਦਿੱਲੀ ਦਾ ਇੱਕ ਸੰਘਰਸ਼ ਜਿੱਤਿਆ ਮੈਂ ਕਿਸਾਨਾਂ ਨੂੰ ਵਧਾਈਆਂ ਵੀ ਦਿੱਤੀਆਂ ਇਸ ਗੱਲ ਤੇ ਪਰੰਤੂ ਤੁਸੀਂ ਇਸ ਸੰਘਰਸ਼ ਦੀ ਕੀਮਤ ਚੁਕਾਓਗੇ ਔਰ ਚੁਕਾ ਰਹੇ ਹੋ ਇਹ ਸਾਡੇ ਚ ਦਵਾਰੇ ਹਰੀ ਸਿੰਘ ਨਰਵਾ ਜਾਂ ਬਾਬਾ ਦੀਪ ਸਿੰਘ ਦਾ ਅੰਸ਼ ਜੰਮੇ ਕਦੇ ਬਰਦਾਸ਼ਤ ਨਹੀਂ ਕਰਨਗੇ ਤਾਂ ਇਸ ਚੀਜ਼ ਨੂੰ ਤੁਸੀਂ ਆ ਹੁਣ ਜਦੋਂ ਪਰਥੀਆਂ ਸਿੱਟੋਂਗੇ ਨਾ ਉਦੋਂ ਥੋੜਾ ਜਿਹਾ ਵਿਚਾਰਨਾ ਇਸ ਗੱਲ ਨੂੰ ਮੈਂ ਕੋਈ ਲੀਡਰ ਨਹੀਂ ਐ ਨਾ ਮੈਂ ਥੋੜੇ ਲਾਗੇ ਜਾ ਕੇ ਐਮਐਲਏ ਖੜਾ ਹੋਣਾ ਕੀ ਮੈਨੂੰ ਚੁੱਲਡੋ ਤੁਸੀਂ ਮਾੜਾ ਚੰਗਾ ਮਾੜਾ ਚੰਗਾ ਨਹੀਂ ਮੈਂ ਕਦੇ ਵੀ ਨਹੀਂ ਆਪਦੇ ਆਪ ਦੀ ਬਰੀਫ ਕੀਤੀ ਪਰੰਤੂ ਕੁਝ ਵੀਰ ਕਮੈਂਟਾਂ ਦੇ ਵਿੱਚ ਲਿਖਦੇ ਆ ਕਈ ਤਾਂ ਮੈਨੂੰ ਬੇਕੂਫ ਤੱਕ ਵੀ ਕਹਿ ਦਿੰਦੇ ਆ ਠੀਕ ਹੈ ਵੀ ਹੈਗਾ ਜਿਹਨੇ ਆ ਅਰਸ਼ ਸ਼ੇਰ ਸ਼ਾ ਪੁੱਤ ਪਰਵਾ ਲਿਆ ਉਹਦੇ ਜਿੱਦਾਂ ਬੇਕੂਫ ਕੌਣ ਹੈ ਤੁਹਾਡੀਆਂ ਗੱਲਾਂ ਤੇ ਯਕੀਨ ਕਰਕੇ ਉਹ ਮੇਰੇ ਕੋਲੇ 25 ਲੱਖ ਬੰਦਾ ਸੀ ਇੱਥੇ ਜਿੱਦੇ ਮੇਰੇ ਪੁੱਤ ਦੀ ਆਸਤੀ ਆਰਤੀ ਮੇਰੇ ਵਿਹੜੇ 'ਚ ਪਈ ਸੀ 14 ਮੈਂ ਥੋੜੀ ਨੱਕ 'ਚ ਦਮ ਕਰ ਦਿੰਦਾ ਥੋੜੇ ਮੈਂ 2 ਘੰਟਿਆਂ ਦੇ ਵਿੱਚ ਉਹ ਮੇਰੇ ਅੰਦਰਲਾ ਫੌਜੀ ਮਾਰ ਗਿਆ ਮੈਨੂੰ ਮੈਨੂੰ ਇਹ ਸੀ ਤੇਰਾ ਤਾਂ ਉੱਜੜ ਗਿਆ ਕਿਸੇ ਦਾ ਹੋਰ ਕੋਲ ਜਾਣ ਦਿੰਦਾ ਇੱਥੇ ਲੋਕਾਂ ਦੇ ਜਵਾਕ ਮਾਰੇ ਜਾਣਗੇ ਤੂੰ ਇੱਕ ਵਾਰ ਆਪਣੀ ਇਸ਼ਾਰਾ ਕਰਤਾ ਦੇਵੇਂਗਾ ਮੁੜ ਕੇ ਤੇ ਤੋ ਹਾਲਾਤ ਸਾਹਮਣੇ ਨਹੀਂ ਜਾਣਗੇ ਮੈਂ ਇਸ ਚੀਜ਼ ਤੋਂ ਡਰ ਗਿਆ ਸਰਕਾਰੇ ਕਰਨ ਮੈਂ ਸਾਰਾ ਕੁਝ ਜਾਣਦਾ ਸੀ ਅੱਜ ਰਾਜਪੂਤਾਂ ਦਾ ਪਿਛਲੇ ਦਿਨੀ ਮੌਤ ਹੋਈ ਹੈ ਗੁੱਗਾ ਮਾਲੀ ਸਾਹਿਬ ਦੀ ਤਾਂ ਅਗਲਿਆਂ ਨੇ ਨਸੀਬ ਤੋਂ ਵਾਲੇ ਅਤਾ ਸਕਾਰ ਦੇ ਕੰਮ ਨੂੰ ਕੋਈ ਮੇਰੇ ਪੁੱਤ ਦੇ ਮਗਰ ਜਨਤਾ ਥੋੜੀ ਨਹੀਂ ਸੀ ਉਹਦੇ ਭਰਾਵਾਂ ਬਗੋਂ ਪਿਆਰ ਕਰਨ ਵਾਲੇ ਲੋਕ ਪਿੱਛੇ ਜਾਣਾਂ ਦੇਣ ਲਈ ਤਿਆਰ ਖੜੇ ਸੀ ਪਰੰਤੂ ਮੈਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਈ ਨਹੀਂ ਮੈਂ ਆਪ ਦਾ ਮਰਵਾ ਲਿਆ ਮੈਂ ਕਿਸੇ ਦੇ ਦੇ ਹੋਰ ਦਾ ਉਹ ਜਹਾਜ਼ ਹਸ਼ਰ ਹੋ ਜਾਂਦੀ ਦੇਖਣਾ ਚਾਹੁੰਦਾ ਸੀ ਮੈਨੂੰ ਲੱਗਦਾ ਸੀ ਯਾਰ ਇੰਨਾ ਧੱਕਾ ਕੀਤਾ ਕਿ ਤੋਂ ਦੇ ਭੱਈਏ ਆ ਕੇ ਮਾਰ ਗਏ ਉਹ ਘਰੇ ਬੈਠੇ ਜੱਟ ਨੂੰ ਸਰਕਾਰ ਮੇਰੇ ਨਾਲ ਖੜੂਗੀ ਮੈਨੂੰ ਭਗਵੰਤਬਾਨ ਤੇਰੀਆਂ ਗਿੱਦਰ ਤੌਖੀਆਂ ਦਾ ਨਹੀਂ ਪਤਾ ਸੀ ਵੀ ਤੂੰ ਐਡਾ ਕਮੀਨਾ ਮੁੱਖ ਮੰਤਰੀ ਨਿਕਲੇਗਾ ਉਹ ਤੂੰ ਮੇਰਾ ਘਰ ਉਜਾੜਤਾ ਸਾਰਾ ਤੇ ਤੁਸੀਂ ਮਾਰ ਕੇ ਗੋਲੀਆਂ 2 ਘੰਟੇ ਤੱਕ ਕਿਸੇ ਨਾਕੇ ਤੇ ਪੁਲਿਸ ਕਰਮਚਾਰੀ ਖੜਾ ਨਹੀਂ ਕੀਤਾ ਉਹ ਤੁਸੀਂ ਕਹਿੰਦੇ ਹੋ ਲਾਰੰਸ ਨੇ ਤੇ ਜੱਗੂ ਨੇ ਐਪਲੀਕੇਸ਼ਨਾਂ ਲਾਈਆਂ ਸਾਡਾ ਮੂਸੇ ਦਾ ਕਤਲ ਨਾਲ ਕੋਈ ਲੈਣਾ ਦੇਣਾ ਨਹੀਂ ਜਿੱਤੇ ਮਾਨਸਾ ਕਸਟਡੀ ਦੇ ਵਿੱਚ ਜੱਗੂ ਲੈਂਦਾ ਉਹ ਮੈਂ ਉਸ ਬੇਈਮਾਨ ਇੰਸਪੈਕਟਰ ਨੂੰ ਪੁੱਛਿਆ ਵੀ ਤੇਰਾ ਜੱਗੂ ਅਮਰੀਕਾ ਫੋਨ ਲਈ ਜਾਂਦਾ ਵੀ ਸਿੱਧੂ ਮੂਸੇ ਦਾ ਮਾਰਿਆ ਤਾਂ ਅਸੀਂ ਉਹ ਲਾਰੰਸ ਦੀ ਹਾਈਪ ਲਈ ਜਾਂਦਾ ਪਸ਼ੂਰੀ ਲਾਰੰਸ ਕੱਟੀ ਜਾਂਦਾ ਮੈਂ ਕਿਹਾ ਕੀ ਹੈ ਤੁਸੀਂ ਕਹਿੰਦੇ ਜੇਲ੍ਹਾਂ 'ਚ ਫੋਨ ਨਹੀਂ ਫੋਨ ਤਾਂ ਥੋੜੀ ਸੀਆਈ ਦੀ ਕਸਟਡੀ ਦੇ ਵਿੱਚ ਵੀ ਕਮਿਊਨੀਕੇਸ਼ਨ ਕਰੀ ਜਾਂਦਾ ਉਹ ਜਿਹੜੇ ਅਫਸਰ ਨੂੰ ਮੈਂ ਅਫਸਰ ਰੱਬ ਸਮਝਦਾ ਸੀ ਵੀ ਮੇਰੇ ਪੁੱਤ ਦਾ ਦੁੱਧੋ ਪਾਣੀ ਛਕਣ ਕੇ ਦੇਊਗਾ ਉਹਨੇ ਗੈਂਗਸਟਰਾਂ ਨੂੰ ਲੜਕੀਆਂ ਤਾਂ ਕੁਮਹਈਆ ਕਰਾਈਆਂ ਆਪ ਦੀ ਰਿਹائش ਦੇ ਉੱਤੇ ਕਿਹੜੀ ਜਾਂਚ ਦੇ ਉੱਤੇ ਭਰੋਸਾ ਕਰਾਂ ਫਿਰ ਉਹ ਮੈਂ ਬੇਕੂਫ ਹਾਂ ਮੈਂ ਕਹਿੰਦਾ ਮੈਂ ਮੰਨਦਾ ਤੁਸੀਂ ਚੰਦ ਬੋਕਾਂ ਦੀ ਖਾਤ ਰਾਜਨੀਤਿਕ ਗਲਿਆਰੇ ਚ ਜਾਣਾ ਫਿਰ ਉਹ ਜੀ ਸੱਦ ਕੇ ਜਾਓ ਮੈਨੂੰ ਕਿਹਨੂੰ ਥਾਪਰਾ ਦੇਣਾ ਕਿਹਨੂੰ ਨਾਂ ਦੇਣਾ ਮੇਰਾ ਕੀ ਮਤਲਬ ਮੈਂ ਕੌਣ ਆ ਜਾਂ ਮੈਂ ਇੱਕ ਛੋਟਾ ਜਿਹਾ ਸਰਪੰਚਾਂ ਟਿਕਣਾ ਮੈਂ ਕਿਸੇ ਨੂੰ ਚਾਹ ਦੇ ਵੀ ਲੀਟਰ ਵੀ ਬਣਾ ਸਕਦਾ ਮੈਂ ਕਿਸੇ ਦਾ ਕੀ ਕੀ ਉਪਾਹਤਾ ਮੇਰੇ ਬੇਟਾ ਆਪਣਾ ਵੀ ਉੱਚੜਿਆ ਪਿਆ ਤੁਸੀਂ ਮੈਨੂੰ ਟੈਗ ਨਾਂ ਦਿਓ ਠੀਕ ਹੈ ਮੇਰਾ ਸੰਘਰਸ਼ ਕਦੇ ਕਹੂਗਾ ਆ ਜਵਾਨ ਕ ਮੈਨੂੰ ਆ ਕੇ ਕਹਿਣਗੇ ਬਾਪੂ ਆ ਕੇ ਮੈਂ ਕਰਨਾ ਹੈ ਹੋ ਸਕਦਾ ਮੈਂ ਕਰਨਾ ਪਰ ਯਾਰ ਤੁਸੀਂ ਮੇਰੇ ਮੂੰਹ ਚ ਗੱਲਾਂ ਕਰ ਤੋਂ ਤੁੰਨੀ ਜਾਨਦੇ ਹੋ ਮੇਰੇ ਕੋਲ ਜਾਣਕਾਰੀ ਦਾ ਸੋਮਾ ਕੀ ਹੈ ਆ ਸੋਸ਼ਲ ਮੀਡੀਆ ਕੋਈ YouTube ਤੇ ਵੀਡੀਓ ਪਾਉਂਦਾ ਉਹ ਵੇਖ ਲੈਂਦਾ ਕਈ ਵਾਰੀ ਮੈਨੂੰ ਨਹੀਂ ਪਤਾ ਲੱਗਦਾ ਕਿ ਕੋਈ ਗੱਲ ਸੱਚੀ ਹੈ ਜਾਂ ਝੂਠੇ ਇਸ ਕਰਕੇ ਮੈਂ ਜੇ ਤਾਂ ਮੈਂ ਗੱਲ ਕਰਦਾ ਆਪਣੇ ਪੁੱਤ ਨੂੰ ਇਕੱਲੇ ਫਿਰ ਤਾਂ ਮੈਨੂੰ ਤੁਸੀਂ ਕਹਿੰਦੇ ਹੋ ਇਹਨੂੰ ਤਾਂ ੱਡੇ ਆਉਦੇ ਪੁੱਤ ਦੀ ਲੱਗਿਆ ਹੋਰ ਕੋਈ ਮਸਲਾ ਨਹੀਂ ਇਹ ਨਹੀਂ ਗੱਲ ਕੋਈ ਕਿਸੇ ਦੀ ਗੱਲ ਕਰ ਫੇਰ ਵੀ ਮਾਮ ਜੇ ਮੈਂ ਕਿਸੇ ਦੀ ਗਾਇਬ ਕਹਿ ਜਿਕਰ ਕਰ ਲੈਣਾ ਫੇਲ ਕੇ ਨੂੰ ਇਹ ਬੇਬੂ ਹੈ ਸੋ ਭਾਈ ਮੈਨੂੰ ਮੇਰੇ ਹੱਥੇ ਛੱਡ ਦਿਓ ਮੈਂ ਪਿਛਲੇ ਲਾਈਵ ਦੇ ਵਿੱਚ ਵੀ ਇਹ ਗੱਲ ਕਹੀ ਸੀ ਵੀ ਭਾਈ ਮੈਂ ਮੇਰੇ ਪੁੱਤ ਦਾ ਅਫਸੋਸ ਕਰਨਾ ਛੱਡਤਾ ਪਰੰਤੂ ਜਿਹੜੇ ਜਵਾਨ ਜਿਹੜੇ ਆਏ ਨਾ ਮੇਰੇ ਨਾਲ ਬਲੱਡ ਦੇ ਖੂਨ ਵਰਗੀ ਸਾਂਝ ਰੱਖਦੇ ਆ ਮੇਰੇ ਕੋਲੇ ਦੁਖੀ ਮਨ ਨਾ ਆਉਂਦੇ ਆ ਯਾਰ ਉਹਨਾਂ ਨੂੰ ਗੇਟ ਬੰਦ ਕਰਕੇ ਕਿ ਮੈਂ ਬਹਿ ਜਾਂਦਾਂ ਉਹ ਮੇਰੇ ਕੋਲੇ ਆਉਣਗੇ ਮੈਂ ਉਹਨਾਂ ਕੋਲੇ ਜਾਵਾਂਗਾ ਤੇ ਤੁਸੀਂ ਗਲਤ ਨੰਦੋਂ ਜੀ ਆਉਣੇ ਛੱਡ ਦਿਓ ਤੁਸੀਂ ਰਾਜਨੀਤੀ ਕਿਆ ਕਰਨੀ ਐ ਕਿ ਤੂੰ ਐਮਪੀ ਖੜੇ ਹੋਣਾ ਕਿ ਤੂੰ ਐਮਐਲਏ ਹੋਣਾ ਕੀ ਸਕਦੇ ਉਹ ਮਦਾਨ ਤੁਹਾਡੇ ਸਾਹਮਣੇ ਖੜੇ ਮੈਨੂੰ ਮੇਰੇ ਹਾਲੇ ਛੱਡ ਦਿਓ ਮੇਰੇ ਤੇ ਗਲਤ ਟਿੱਪਣੀਆਂ ਨਾ ਕਰਿਆ ਕਰੋ ਮੇਰੀ ਆਦਤ ਹੈ ਮੈਂ ਕਦੇ ਵੀ ਕਿਸੇ ਨੂੰ ਗਲਤ ਸ਼ਬਦੀ ਬੋਲਦਾ ਜਦ ਕਿ ਮੈਂ ਦੁਖੀ ਮਨ ਦੇ ਵਿੱਚ ਮੇਰਾ ਮਨ ਕਈ ਵਾਰੀ ਇੰਨਾ ਜਿਆਦਾ ਅੰਦਰ ਪ੍ਰੈਸ਼ਰ ਹੋ ਜਾਂਦਾ ਵੀ ਜੀ ਕਹਦਾ ਪਾਗਲ ਹੋ ਜਾਮ ਕੋਈ ਕੇ ਆਦਤਾਂ ਪਰ ਤੁਸੀਂ ਮੇਰਾ ਇਮਤਿਹਾਨ ਨਾ ਲਓ ਤੁਹਾਨੂੰ ਮੇਰਾ ਪ੍ਰਵਾਹ ਸ਼ੋਭਦੀਪ ਤੇ ਜੌਂਦੇਜੀ ਵੀ ਪ੍ਰੋਡਕਟ ਸੀ ਅੱਜ ਵੀ ਇੱਕ ਪ੍ਰੋਡਕਟ ਕੀ ਤੁਸੀਂ ਸਾਨੂੰ ਬੂਸ ਕਰਨਾ ਚਾਹੁੰਦੇ ਹੋ ਐਨੀ ਕਸਮਝ ਮੈਨੂੰ ਵਾਇਰੂਸ ਦਿੱਖੀ ਹੋਈ ਹੈ ਮੈਂ ਉੱਥੋਂ ਜੁਰ ਨਹੀਂ ਹੁਣ ਬੱਸ ਜੇ ਮੇਰਾ ਹਾਲ ਹੈ ਮੈਨੂੰ ਮੇਰੇ ਘਰੇ ਬੈਠਣ ਦਿਓ ਜੇ ਇਹ ਮੇਰਾ ਰਾਜਤਵ ਮਨ ਹੋਇਆ ਮੈਂ ਜਾਊਂਗਾ ਕਿਉਂ ਕਿਉਂਕਿ ਮੈਂ ਤੁਹਾਡੇ ਕੋਲ ਤਿਆਰ ਕਰਾਣੇ ਮੈਂ ਆਖੂ ਆ ਗੰਗਾ ਮੈਂ ਆ ਤੁਮਿੰਨ ਕੋਲ ਆ ਦਸੂਨੀ ਨਹੀਂ ਮਨ ਮੈਂ ਨਹੀਂ ਜਾਂਦਾ ਅੱਜ ਘਰੇ ਬੈਠੂਗਾ ਤੁਹਾਡੇ ਕੋਲ ਵੀ ਹੱਕ ਹੈ ਮੇਰੇ ਕੋਲ ਵੀ ਹੱਕ ਹੈ ਕਿਉਂ ਸਪੱਸ਼ਟ ਕਰ ਦੂੰਗਾ ਮੈਂ ਹਰੇਕ ਜੀ ਤੁਹਾਨੂੰ ਦੱਸ ਕੇ ਕਰਾਂ ਮੈਂ ਘਰ ਤੋਂ ਇੱਕ ਕਦਮ ਚੱਲਦਾ ਇਹਦਾ ਤੁਹਾਡਾ ਪਹਿਲਾ ਪਤਾ ਲੱਗਣਾ ਵੀ ਫਲਾਣ ਜਗ੍ਹਾ ਤੇ ਜਾਊਗਾ ਤੁਹਾਨੂੰ ਮੈਨੂੰ 5 ਕਿਲੋਮੀਟਰ ਕਰੋ ਪੈਦਲ ਜਾਵਾ ਗੱਡੀ ਦੇ ਜਾਵਾ ਨੂੰ ਸਫਲ ਦੀ ਕਰਨ ਦੇ ਤੁਹਾਨੂੰ ਸਾਰਾ ਪਤਾ ਉਹਨੇ ਕਿੱਥੇ ਜਾ ਕੇ ਰੁਕਣਾ ਹੈ ਤੇ ਲਾਰੈਂਸ ਵੀ ਨਹੀਂ ਇੱਥੇ ਗੱਡੀ ਗੱਡੇ ਦਾ ਨਾਲ ਭਰ ਕੇ ਤੁਰੇ ਫਿਰ ਉਹਦੀ ਟੀਮਾਂ ਤੁਹਾਨੂੰ ਪਤਾ ਨਹੀਂ ਲੱਗਿਆ ਹੁਣ ਮੇਰੇ ਮੇਰੇ ਤੇ ਸੀ ਆਈਡੀਆ ਲੌਣ ਦਾ ਕੀ ਫਾਇਦਾ ਮੈਨੂੰ ਕਾਹਦੇ ਲਈ ਬੰਨਿਆ ਬੇਰੇ ਕੋਲੇ ਆ ਹੀ ਅਮੈਂ ਚਾਰ ਦਿਨ ਦੀ ਯਾਰ ਅਯਾਦੀ ਚ ਸਾਧਾ ਲੈ ਲੈਣ ਨੂੰ ਕਈ ਵਾਰੀ ਮੇਰੀ ਇਤਮਿਹਤ ਵੀ ਠੀਕ ਨਹੀਂ ਸੀ ਪਰੰਤੂ ਇੰਨੀ ਵੱਡੀ ਗੰਦੀ ਤੁਸੀਂ ਆਏ ਸੀਗੇ ਮੈਂ ਕੁਝ ਤੁਹਾਨੂੰ ਸੰਬੋਧਨ ਮੈਂ ਕਰਦਾ ਤੁਹਾਨੂੰ ਮਿਲਾਂ ਨਾ ਪਰ ਮੈਨੂੰ ਇਹ ਲੱਗਦਾ ਵੀ ਬੇਇਨਸਾਫੀ ਦੀ ਗੱਲ ਆ ਬੰਦੇ ਦੂਰੋਂ ਦੂਰੋਂ ਦੇਸ਼ਾਂ ਦੇਸ਼ਾਂ ਚੋਂ ਵੀ ਚੱਲ ਕੇ ਆਉਂਦੇ ਨੇ ਇਹਨੇ ਦੋ ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹਾਂ ਨਾ ਸੰਗਤ ਮਾਫ ਕਰਮਯੋਗ ਹੈ ਤੁਹਾਡੋ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਨੇ ਕਿਸੇ ਨੂੰ ਕੋਈ ਵੀ ਸ਼ਬਦ ਮੇਰਾ ਬੁਰਾ ਲੱਗਾ ਪਰੰਤੂ ਇੱਕ ਹੋਰ ਹੀ ਸਚਾਈ ਹੈ ਜਦੋਂ ਆਜ਼ਾਦਤਾ ਦੇ ਕਹਿਣਗੇ ਬਾਅਦੂਰ ਵੀ ਇਹ ਲੋਕ ਲੋਕ ਤਸ ਤੋਂ ਮਸਲੀ ਹੁੰਦੇ ਹੁਣ ਕੱਲਾ ਤੁਸੀਂ ਕਹੋਗੇ ਤੁਸੀਂ ਕੱਲੀ ਵੀਡੀਓ ਦਾ ਰੋਲਾ ਕਰੋ ਪੈਂਦਾ ਤੇ ਕੱਲੀ ਵੀਡੀਓ ਨਹੀਂ ਵੀਰੋ ਇਹ ਪੂਰਾ ਇੱਕ ਗੱਠ ਜੋੜਾ ਹੈ ਅਧਿਸ਼ਤ ਅਫਸਰਾਂ ਦਾ ਨਸ਼ਾ ਵੇਚਣ ਵਾਲਿਆਂ ਦਾ ਜਿਹੜੇ ਕਮਾਈਆਂ ਕਰਨ ਤੇ ਲੱਗੇ ਹੋਏ ਨੇ ਫੋਨ ਵਾਲੇ ਕਹਿੰਦੇ ਜੀ ਹੁਣ ਤਾਂ ਪੁਲਿਸ ਕੋਲ ਸਮਝਾवले ਸ਼ੁਰੂ ਕੀ ਤੁਸੀਂ ਹੁਣ ਨਹੀਂ ਬੋਲਦੇ ਨਹੀਂ ਜਿੱਦੇ ਕੋਲ ਸਮਝਾवले ਹੋ ਸਮਝਾ ਦਿੰਦੇ ਵੀ ਹੁਣ ਟਿਕਾਣਾ ਤੇ ਲੱਗਿਆ ਹਲੇ ਤੱਕ ਉਹ ਗਰੀਬ ਗੁਰਪੇ ਜੋ ਆ ਕੇ ਪਟਕੇ ਹੋਏ ਨੇ ਮਾਰੇ ਮੁੱਢੇ ਲਈ ਦੋ ਉਹ ਨਹੀਂ ਉਹ ਕਿਸੇ ਦੇ ਪੱਟੇ ਤੇ ਮਾਰੀ ਕਿਸੇ ਦੇ ਘੇਤੇ ਤੇ ਮਾਰੀ ਹਲੇ ਤੱਕ ਉਹ ਲੋਕ ਨੇ ਜਿਤੇ ਮੁਕਾਬਲੇ ਹੋਣਗੇ ਤੁਹਾਨੂੰ ਉਹ ਵੀ ਦੱਸੂਗਾ ਕਿ ਹੁਣ ਹੋਣਾ ਹੈ ਉਹ ਸਹੀ ਲਈਂ ਕਰਦੇ ਜਿਹੜੇ ਵੱਡੇ ਨੇ ਉਹਨਾਂ ਨੂੰ ਤਾਂ ਚਾਹ ਪਕੌੜੇ ਪਾਈ ਜਾਂਦੇ ਹੋ ਹਲੇ ਉਹ ਨਹੀਂ ਤਾਂ ਕਦੇ ਇਹ ਇਨਵੈਸਟੀਗੇਸ਼ਨ ਤਾਂ ਨਾਲ ਹੀ ਹੋਈ ਹੁਣ ਬੈਠੇ ਨੇ ਕਈ ਕੌਂਡ ਦੇ ਉੱਤੇ ਹੰਝੂ ਵਢੋਲੀ ਜਾਂਦੇ ਨੇ ਕਿਉਂਕਿ ਮੈਂ ਨਾਲ ਲੈਣਾ ਫੇ ਬਵਾਦਾਂ ਚ ਅਗਰ ਆ ਜਾਂਦੀ ਹੈ ਹੁਣ ਹੁਣ ਹੰਝੂ ਡੋਲਦੇ ਆ ਜਦੋਂ ਕਾਬਰਾ ਹੁੰਦੀ ਉਹਨਾਂ ਕੋਈ ਨਹੀਂ ਕੁਛ ਕਰਦਾ ਸੋ ਸਮਾਂ ਰਹਿੰਦੇ ਗੱਲ ਤੇ ਵਿਚਾਰ ਕਰਾ ਕਰੋ ਮਹਰੂ ਦਾ ਧੂੜ-ਕੁੱਟੀ ਰਹੂ ਨਾ ਥੋੜਾ ਬੋਲਣਾ ਬਾਲਾ ਬੋਲਣਾ ਕਦੇ ਮੇਰੇ ਪੁੱਤ ਨੇ ਐਮਐਲਏ ਦੀ ਇਲੈਕਸ਼ਨ ਲੜੀ ਤੁਸੀਂ ਕਦੇ ਮੈਨੂੰ ਕਿਸੇ ਸਟੇਜ ਤੇ ਬੋਲਦਾ ਸੁਣਿਆ ਕਿਸੇ ਵੀ ਭੋਗ ਤੇ ਕਿਸੇ ਵੀ ਕਿਤੇ 10 ਬੰਦੇ ਦੇ ਇਕੱਠ 'ਚ ਮੈਂ ਕਦੇ ਇੱਕ ਸ਼ਬਦ ਨਹੀਂ ਕਿਹਾ ਸੀ ਮੈਨੂੰ ਸੀਗਾ ਮੇਰਾ ਹੈਗਾ ਬੋਲਣਾ ਲੈਕ ਮੈਂ ਨਹੀਂ ਬੋਲਿਆ ਮੇਰੇ ਹੱਥ 'ਚ ਮੈਂ ਇੱਕ ਮਜਬੂਰੀਆਂ ਦਿੱਤਾ ਹੈ ਮੈਂ ਤਾਂ ਬੋਲਣ ਲੱਗਿਆ ਜਦੋਂ ਤੁਸੀਂ ਤਪਾਉਨੇ ਹੋ ਤੁਸੀਂ ਦੁਹੀ ਕਰਦੇ ਹੋ ਮੈਂ ਤਾਂ ਬੋਲਦਾ ਤੇ ਇਹ ਦੇਖੂਗਾ ਤੁਸੀਂ ਟੈਗ ਦਿਨੋ ਯਾਰ ਉਹ ਟੈਸ ਤੇ ਸੋ ਮੇਰੀ ਆਦਤ ਹੈ ਮੈਂ ਕਦੇ ਕਿਸ ਨੂੰ ਕਦੇ ਵੀ ਜਪੇੜ ਦਾ ਨਹੀਂ ਵਿੱਚ ਗੱਲ ਦੇ ਵਿੱਚ ਮੈਂ ਆਪਣੀ ਗੱਲ ਰੱਖਦਾ ਆਪਣੀ ਸਟ੍ਰੈਟਜੀ ਦੀ ਗੱਲ ਕਰਦਾ ਉਹ ਵੀ ਜਿਹੜੇ ਮੈਨੂੰ ਮਿਲ ਲਉਂਦੇ ਆ ਉਹਨਾਂ ਕੋਲੇ ਰੱਖਦਾ ਇਹ ਨਹੀਂ ਹੈਗਾ ਮੈਂ ਤੁਹਾਡੇ ਪਿੰਡ ਜਾ ਕੇ ਸਾਥ ਵਿੱਚ ਇਕੱਠ ਕਰਨਾ ਤੇ ਆਪ ਦਾ ਪਿੰਡ ਵੀ ਨਹੀਂ ਜਾਇਆ ਜਰੂਰ ਐਦਾਂ ਨਹੀਂ ਕਰਦਾ ਜਿਹੜਾ ਬੰਦਾ ਮੇਰੇ ਕੋਲ ਚੱਲੇ ਕਿਉਂਣਾ ਮੈਂ ਪਿਆਰ ਨਾਲ ਜੂਰ ਮਿਲਦਾ